ਗੋਡਿਆਂ ਦੇ ਦਰਦ ਲਈ ਤੇਲ ਬਣਾਉਣ ਲੱਗੇ ਆ। ਜਿਨ੍ਹਾਂ ਦੇ ਵਿੱਚ ਗੋਡਿਆਂ ਦਾ ਗਠੀਆ, ਗੋਡਿਆਂ 'ਚ ਦਰਦ, ਗੋਡਿਆਂ ਦਾ ਗੈਪ ਘਟ ਗਿਆ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਇਸ ਦੇ ਲਈ ਕੀ ਕੁਝ ਚਾਹੀਦਾ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣ ਲੱਗੇ ਆ। ਤੁਹਾਨੂੰ ਚਾਹੀਦਾ ਹੈ ਕਪੂਰ, ਜਿਸ ਨੂੰ ਕੈਂਫਰ ਕਿਹਾ ਜਾਂਦਾ। ਇਸ ਦੀਆਂ ਚਾਹੀਦੀਆਂ ਤੁਹਾਨੂੰ ਚਾਰ ਪੀਸ ਚਾਹੀਦੇ ਆ, ਖੁੱਲੀ ਵੀ ਮਿਲ ਸਕਦੀ ਹੈ, ਉਹ ਵੀ ਤੁਸੀਂ ਲੈ ਸਕਦੇ ਹੋ। ਔਰ ਨਾਲ ਚਾਹੀਦਾ ਸਰੋਂ ਦਾ ਤੇਲ ਕਿਸੇ ਵੀ ਬ੍ਰਾਂਡ ਦਾ। ਇਸ ਨੂੰ ਤੇਲ ਨੂੰ ਕੋਈ ਗਰਮ ਨਹੀਂ ਕਰਨਾ, ਕੁਝ ਨਹੀਂ ਕਰਨਾ। ਇਸ ਦਾ ਬਣਾਉਣ ਦਾ ਤਰੀਕਾ ਹੁਣ ਤੁਹਾਨੂੰ ਦੱਸਣ ਲੱਗੇ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ, ਤੁਹਾਡੇ ਕੋਲ ਜਿਹੜਾ ਕਪੂਰ ਹੈ ਇਸ ਨੂੰ ਤੁਸੀਂ ਇੱਕ ਛੋਟੇ ਜਿਹੇ ਕੁੰਡੇ ਸੁੱਟੇ ਦੇ ਵਿੱਚ ਚੰਗੀ ਤਰ੍ਹਾਂ ਪਾ ਲੈਣਾ ਹੈ ਔਰ ਇਸ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਮਿਕਸ ਕਰਾਂਗੇ। ਦੇਖੋ, ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਰਹੇ ਹਾਂ ਔਰ ਇਸ ਨੂੰ ਚੰਗੀ ਤਰ੍ਹਾਂ ਆਪਾਂ ਪੀਸ ਲੈਣਾ ਹੈ ਜਿਸ ਦਾ ਪਾਊਡਰ ਬਣ ਜਾਵੇ। ਇਸ ਦਾ ਪਾਊਡਰ ਬਣਾ ਕੇ ਆਪਾਂ ਇਸ ਨੂੰ ਇੱਕ ਭਾਂਡੇ ਦੇ ਵਿੱਚ ਪਾ ਲਾਂਗੇ ਔਰ then ਇਸ ਨੂੰ ਆਪਾਂ ਸਰੋਂ ਦੇ ਤੇਲ ਦੇ ਵਿੱਚ ਮਿਕਸ ਕਰਾਂਗੇ। ਦੇਖੋ ਤੁਸੀਂ, ਇਹਦਾ ਪਾਊਡਰ ਆ ਜਿਹੜਾ ਆਪਾਂ ਕਪੂਰ ਦਾ ਇਹਦੇ ਵਿੱਚ ਪਾ ਲਿਆ ਔਰ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਮਿਕਸ ਕਰਨਾ। ਇਹ ਤੁਸੀਂ ਆਪਣੇ ਅਨੁਸਾਰ ਮਿਕਸ ਕਰ ਸਕਦੇ ਹੋ, ਪਰ ਸਰੋਂ ਦਾ ਤੇਲ ਕੋਈ ਗਰਮ ਨਹੀਂ ਕਰਨਾ, ਕੋਈ ਠੰਡਾ ਨਹੀਂ, ਨਾਰਮਲ ਰੂਮ ਟੈਂਪਰੇਚਰ ਹੋਏਗਾ। Then ਇਸ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਔਰ ਜਿਹੜਾ ਇਹ ਤੇਲ ਹੈ ਤੁਸੀਂ ਇਹ ਕਾਟਨ ਨਾਲ ਲਾਉਣਾ ਹੈ, ਹੱਥ ਨਾਲ ਬਿਲਕੁਲ ਨਹੀਂ ਲਾਉਣਾ। ਇਸ ਦੇ ਵਿੱਚ ਤੁਸੀਂ ਕਾਟਨ ਡਿਪ ਕਰੋਗੇ ਔਰ ਇਸ ਦਾ ਤੁਸੀਂ ਲੇਪ ਆਪਣੇ ਗੋਡੇ ਤੇ ਇਸ ਤਰ੍ਹਾਂ ਲਾਉਣਾ ਸ਼ੁਰੂ ਕਰ ਦੋਗੇ ਚੰਗੀ ਤਰ੍ਹਾਂ। ਇਸ ਨੂੰ ਲੇਪ ਨੂੰ ਸਾਰੇ ਗੋਡੇ ਤੇ ਆਪਾਂ ਲਾ ਦੇਣਾ ਹੈ ਚੰਗੀ ਤਰ੍ਹਾਂ, ਅੱਗੇ ਪਿੱਛੇ ਕੋਈ ਚੀਜ਼ ਰਹਿ ਨਾ ਜਾਵੇ। ਔਰ then ਲਾਉਣ ਤੋਂ ਬਾਅਦ ਫਿਰ ਆਪਾਂ ਇਸ ਨੂੰ ਇੱਕ ਤੌਲੀਏ ਨਾਲ ਚੰਗੀ ਤਰ੍ਹਾਂ ਇਸ ਨੂੰ ਆਪਾਂ ਰੈਪ ਕਰ ਦੇਣਾ ਹੈ ਤਾਂ ਕਿ ਇਸ ਨੂੰ ਹਵਾ ਨਾ ਲੱਗੇ। ਇਸ ਨੂੰ ਤੁਸੀਂ ਦਸ ਤੋਂ ਪੰਦਰਾਂ ਮਿੰਟ ਇਦਾਂ ਹੀ ਬੰਨ੍ਹ ਕੇ ਰੱਖਣਾ ਹੈ ਔਰ ਤੁਹਾਡੇ ਜਿਹੜਾ ਗੋਡਿਆਂ ਦਾ ਦਰਦ ਹੈ ਉਸੇ ਦਿਨ ਘਟਣਾ ਸ਼ੁਰੂ ਹੋ ਜਾਏਗਾ। ਨਾਲੇ ਤੁਸੀਂ ਆਹ ਤੇਲ ਲਾਓ, ਨਾਲੇ ਤੁਸੀਂ ਕਸਰਤਾਂ ਕਰੋ, ਤੁਸੀਂ ਦੇਖੋਗੇ ਤੁਹਾਡੇ ਗੋਡਿਆਂ ਦਾ ਜੋ ਗਠੀਆ, ਜੋ ਦਰਦ ਹੈ, ਉਹ ਬਹੁਤ ਜਲਦੀ ਠੀਕ ਹੋਣ ਲੱਗ ਗਿਆ ਹੈ। ਔਰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।